ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਸਵਾਗਤ ਹੈ ਜੀ ਤੁਹਾਡਾ। ਲਓ ਜੀ, ਅੱਜ ਜਿਹੜੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਹਨਾ, ਕੱਪੜੇ ਦੀ ਕਰਨ ਲੱਗੇ ਹਾਂ। ਆਪਣੇ ਕੋਲੇ ਜਿੱਦਾਂ ਹਨਾ ਕਾਟਨ ਦੇ ਚਿਕਨ ਵਰਕ ਵਾਲੇ ਸੂਟ ਆਏ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੁਸੀਂ ਇਹ ਜਿਹੜੇ ਹੈਗੇ ਗਰਮੀ ਦੇ ਵਿੱਚ ਆਉਣ ਜਾਣ ਦੇ ਵਿੱਚ ਹਨਾ ਇਹ ਵਾਲੇ ਸੂਟ ਤੁਸੀਂ ਜਿਹੜੇ ਹੈਗੇ ਪਾ ਸਕਦੇ ਹੋ। ਤੇ ਬਾਕੀ ਆਪਣੇ ਕੋਲੇ ਜਿਹੜੇ ਕਾਟਨ ਬੇਸ ਤੇ ਹਨਾ ਪਾਰਟੀ ਵੇਅਰ ਸੂਟ ਆਏ ਨੇ, ਕੁਛ ਹੈਂਡ ਵਰਕ ਵੀ ਹੈਗੇ ਆ, ਥ੍ਰੈਡ ਵਰਕ ਵੀ ਹੈਗੇ ਆ, ਉਹ ਵੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਬਾਈਪਾਸ ਦੇ ਜਿਹੜਾ ਹੈਗਾ ਨੇੜੇ। ਆਪਾਂ ਜਿਹੜਾ ਹੈਗਾ ਅਸੀਂ ਉੱਪਰ ਆਪਣਾ ਨੰਬਰ ਸ਼ੋਅ ਕਰ ਦਾਂਗੇ ਹੈ ਨਾ। ਤੁਸੀਂ ਕੋਈ ਵੀ ਸੂਟ ਸਕਰੀਨਸ਼ਾਟ ਲੈ ਕੇ ਸਾਨੂੰ ਸਾਡੇ ਤੋਂ ਔਨਲਾਈਨ ਵੀ ਮੰਗਵਾ ਸਕਦੇ ਹੋ। ਬਾਕੀ ਤੁਸੀਂ ਸਾਡੇ ਬੁਟੀਕ 'ਤੇ ਆ ਕੇ ਵੀ ਹੈ ਨਾ ਸੂਟ ਜਿਹੜਾ ਹੈਗਾ ਬਾਏ ਕਰ ਸਕਦੇ ਹੋ, ਕਿਉਂਕਿ ਇੱਥੇ ਬਹੁਤ ਤਰ੍ਹਾਂ ਦੇ ਹੈ ਨਾ ਤੁਹਾਨੂੰ ਹੋਰ ਵੀ ਕਾਫੀ ਸੂਟ ਮਿਲ ਜਾਣਗੇ। ਇੱਧਰ ਦੇਖੋ ਸੂਟ ਸਾਰੇ ਪਏ ਆ। ਕਿਸੇ ਸੂਟਾਂ ਦੀ ਜਿਹੜੀ ਹੈਗੀ ਵੀਡੀਓ ਸ਼ੇਅਰ ਵੀ ਕਰ ਦਿੰਦੇ ਹੁੰਦੇ ਆ, ਕਿਸੇ ਦੀ ਨਹੀਂ ਵੀ ਕਰੀ ਜਾਂਦੀ। ਇੱਧਰ ਆ ਸਾਰੇ ਜਿਹੜਾ ਹੈਗਾ ਕੱਪੜਾ ਪਿਆ ਤੇ ਹਰ ਇੱਕ ਤਰ੍ਹਾਂ ਦੀਆਂ ਆਪਣੇ ਕੋਲੇ ਲਾਈਨਿੰਗ ਹੁੰਦੀ ਹੈ, ਪੱਗਾਂ ਹੁੰਦੀਆਂ ਨੇ, ਫੁੱਲ ਵੈਲ ਹੁੰਦੀ ਹੈ ਆਪਣੇ ਕੋਲੇ ਜਿਹੜੇ ਮਰਜ਼ੀ। ਬਾਕੀ ਵਰਕ ਕਰਾਏ ਹੋਏ ਸਾਡੇ ਸੂਟ ਉੱਪਰ ਜਿਹੜੇ ਹੈਗੇ ਨੇ ਸਾਰੇ ਲਾਏ ਹੁੰਦੇ ਆ। ਬਾਕੀ ਆਪਣੇ ਕੋਲੇ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਡਾਈਏਬਲ ਟਾਪਟੇ ਹੁੰਦੇ ਆ। ਆਹ ਸਾਰੇ ਆਹ ਦੋ ਰਖੜਿਆਂ ਦੇ ਵਿੱਚ ਜਿਹੜੇ ਹੈਗੇ ਦੋ ਤਿੰਨ ਦੇ ਵਿੱਚ ਟਾਪਟੇ ਪਏ ਨੇ। ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਆਪਣੇ ਕੋਲੇ ਦੁਪੱਟੇ ਹੁੰਦੇ ਆ ਜੀ। ਜਿੱਦਾਂ ਤੁਸੀਂ ਜਿਹੜਾ ਹੈਗਾ ਮਸਲੀਨ ਦਾ ਦੁਪੱਟਾ ਲੈ ਸਕਦੇ ਹੋ, ਪਿਓਰ ਦਾ ਲੈ ਸਕਦੇ ਹੋ, ਕੋਟਾ ਦਾ ਲੈ ਸਕਦੇ ਹੋ, ਚਨੂਨ ਦਾ ਲੈ ਸਕਦੇ ਹੋ, ਹੈ ਨਾ। ਹਰ ਇੱਕ ਤਰ੍ਹਾਂ ਦੇ ਆਪਣੇ ਕੋਲੇ ਦੁਪੱਟੇ ਹੁੰਦੇ ਨੇ, ਡਾਈ ਵਾਲੇ ਵੀ ਹੁੰਦੇ ਨੇ ਤੇ ਡਾਈ ਤੋਂ ਬਗੈਰ ਵੀ ਹੁੰਦੇ ਆ। ਬਾਕੀ ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਟੂਡੈਂਟਾਂ ਨੂੰ ਟ੍ਰੇਨਿੰਗ ਦੇ ਰਹੇ ਆ ਸਿਲਾਈ ਦੀ ਵੀ। ਆਪਣੇ ਕੋਲੇ ਕਾਫੀ ਸਟੂਡੈਂਟ ਸਿੱਖ ਵੀ ਰਹੇ ਆ। ਦੇਖੋ ਬਾਹਰੇ ਸਾਰੇ ਸਟੂਡੈਂਟ ਆਪੋ ਆਪਣਾ ਕੰਮ ਕਰ ਰਹੇ ਆ। ਬਾਕੀ ਆਪਣੇ ਕੋਲੇ ਕਾਫੀ ਸਟੂਡੈਂਟ ਜਿਹੜੇ ਹੈਗੇ ਨੇ ਕੰਮ ਸਿੱਖ ਰਹੇ ਆ ਜੀ, ਕਾਫੀ ਸਿੱਖ ਕੇ ਚਲੇ ਗਏ ਤੇ ਬਹੁਤ ਸੋਹਣਾ ਜਿਹੜਾ ਹੈਗਾ ਬੱਚੇ ਕੰਮ ਕਰ ਰਹੇ ਨੇ। ਕਾਫੀ ਵਾਰ ਤੁਹਾਡੇ ਨਾਲ ਆਪਾਂ ਨੇ ਸ਼ੇਅਰ ਵੀ ਕੀਤਾ ਹੈ ਨਾ ਵੀ ਸਟੂਡੈਂਟ ਕਿਹੋ ਜਿਹਾ ਕੰਮ ਕਰ ਰਹੇ ਆ। ਤੇ ਆਪਣੇ ਹੁਣ ਵੀ ਬਾਹਰੇ ਸਟੂਡੈਂਟ ਕੰਮ, ਕਾਫੀ ਸਟੂਡੈਂਟ ਜਿਹੜਾ ਹੈਗਾ ਕੰਮ ਸਿੱਖ ਰਹੇ ਆ ਤੇ ਕੁਛ ਆ ਗਏ, ਕੁਛ ਜਿਹੜਾ ਹੈਗਾ ਆ ਜਾਣਗੇ। ਚਲੋ ਜਿੱਦਾਂ ਜਿੱਦਾਂ ਪਿੰਡਾਂ ਦੇ ਵਿੱਚੋਂ, ਅੱਡੋ ਅੱਡ ਪਿੰਡਾਂ ਦੇ ਵਿੱਚੋਂ ਹੈ ਨਾ ਬੱਚੇ ਆਉਂਦੇ ਨੇ, ਕਿਸੇ ਦੀ ਬੱਸ ਥੋੜ੍ਹੀ ਲੇਟ ਆਉਂਦੀ ਹੈ, ਕਿਸੇ ਦੀ ਥੋੜ੍ਹੀ ਪਹਿਲਾਂ ਆ ਜਾਂਦੀ ਹੈ, ਤੇ ਉਸ ਹਿਸਾਬ ਨਾਲ ਜਿਹੜੇ ਹੈਗੇ ਸਟੂਡੈਂਟ ਆਈ ਜਾਂਦੇ ਆ। ਫਿਰ ਸਾਡਾ ਜਿਹੜਾ ਹੈਗਾ ਮੇਰਾ ਕਲਾਸ ਦਾ ਟਾਈਮ ਹੋਣ ਵਾਲਾ ਆ ਤੇ ਜਿਹੜਾ ਹੈਗਾ ਜਿੱਦਾਂ ਆਪਾਂ ਬੱਚਿਆਂ ਦੇ ਹੈ ਨਾ ਕੋਰਸ ਕਰਵਾਉਂਦੇ ਆ, ਜਿਹੜਾ ਟਾਈਮ ਟੂ ਟਾਈਮ ਉਹਨਾਂ ਨੂੰ ਸਿਖਾਉਣਾ ਹੁੰਦਾ ਉਦੋਂ ਉਹਨਾਂ ਕੋਲ ਜਿਹੜਾ ਹੈਗਾ ਹਾਜ਼ਰ ਹੁੰਦੇ ਆ। ਹੁਣ ਟਾਈਮ ਥੋੜ੍ਹਾ ਜਿਹਾ ਹੈਗਾ ਸੀਗਾ, ਮੈਂ ਕਿਹਾ ਆਪਾਂ ਤੁਹਾਡੇ ਨਾਲ ਜਿਹੜਾ ਹੈਗਾ ਵੀਡੀਓ ਸ਼ੇਅਰ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਦੇਖੋ ਇਹ ਵਾਲੇ ਆਪਣੇ ਕੋਲੇ ਨੇੜੇ ਲਾ ਕੇ ਦਿਖਾਵਾਂਗੀ ਮੈਂ ਕੈਮਰਾ। ਤੇ ਇਹ ਵਾਲੇ ਆਪਣੇ ਕੋਲੇ ਚਿਕਨ ਦੇ ਸੂਟ ਆਏ ਆ। ਇਹ ਤੁਸੀਂ ਕੱਲੀਆਂ ਕਮੀਜ਼ਾਂ ਵੀ ਬਣਵਾ ਸਕਦੇ ਹੋ, ਪੂਰਾ ਜਿਹੜਾ ਹੈਗਾ ਆਲ ਓਵਰ ਵੀ ਬਣਾ ਸਕਦੇ ਹੋ। ਦੇਖੋ ਚਿਕਨ ਦੇ ਬਹੁਤ ਸੋਹਣੇ ਜਿਹੜੇ ਹੈਗੇ ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਆਏ ਆ। ਆਹ ਦੇਖੋ ਇਸ ਤਰ੍ਹਾਂ ਦੇ ਇਹ ਕਾਫੀ ਕਾਫੀ ਜਿਹੜੀਆਂ ਹੈਗੀਆਂ ਸ਼ਰਟਾਂ ਹੈਗੀਆਂ ਨੇ। ਆਹ ਦੇਖੋ, ਜੇ ਤੁਸੀਂ ਕੋਈ ਵੀ ਇਹਦੇ ਨਾਲ ਦੇ ਸਾਡੇ ਕੋਲੋਂ ਲੈ ਸਕਦੇ ਹੋ। ਜੇ ਕਈ ਵਾਰੀ ਕਿਸੇ ਨੂੰ ਐ ਹੁੰਦਾ ਵੀ ਪੂਰਾ ਸੂਟ ਬਣਵਾਉਣਾ ਹੈ ਨਾ, ਉਹ ਪੂਰਾ ਸੂਟ ਵੀ ਬਣਾ ਸਕਦੇ ਆ। ਆਹ ਦੇਖੋ, ਜੇ ਕੱਲੀਆਂ ਸ਼ਰਟਾਂ ਬਣਵਾਉਣਾ ਚਾਹੁੰਦੇ ਹੋ ਤੁਸੀਂ, ਉਹ ਵੀ ਬਣਵਾ ਸਕਦੇ ਹੋ। ਚਿਕਨ ਵੀ ਬਹੁਤ ਜ਼ਿਆਦਾ ਵਧੀਆ ਵਾਲੀ ਹੈ ਇਹ, ਬਹੁਤ ਸੋਹਣਾ ਉੱਤੇ ਵਰਕ ਹੋਇਆ ਹੋਇਆ ਹੈਗਾ ਤੇ ਥ੍ਰੈਡ ਵਰਕ ਸਾਰਾ ਹੋਇਆ ਹੋਇਆ। ਇਹਦੇ ਨਾਲ ਜਿਹੜਾ ਹੈਗਾ ਤੁਸੀਂ ਚਿਕਨ ਦੀਆਂ ਜਿੱਦਾਂ ਚਿਕਨ ਦੀ ਸਲਵਾਰ ਵੀ ਲਾ ਸਕਦੇ ਹੋ। ਜਿੱਦਾਂ ਇਹਦੇ ਨਾਲ ਦੇਖੋ ਇਹ ਮੈਚ ਕਰਕੇ ਤੁਸੀਂ ਪਲੇਨ ਸਲਵਾਰਾਂ ਵੀ ਲਾ ਸਕਦੇ ਹੋ, ਚਿਕਨ ਦੀਆਂ ਵੀ ਲਾ ਸਕਦੇ ਹੋ, ਪਲੇਨ 'ਚ ਹੀ ਚਿਕਨ ਦੀਆਂ ਵੀ ਲਾ ਸਕਦੇ ਹੋ ਤੇ ਬਿਲਕੁਲ ਪਲੇਨ ਵੀ ਲਾ ਸਕਦੇ ਹੋ। ਆਹ ਦੇਖੋ, ਇਹਦੇ ਨਾਲ ਤੁਸੀਂ ਇਹ ਸਲਵਾਰ ਵੀ ਲਾ ਸਕਦੇ ਹੋ ਜਿੱਦਾਂ। ਆਹ ਦੇਖੋ, ਇਹਦੇ ਨਾਲ ਇਹ ਵਾਲੀ ਵੀ ਮੈਚ ਕਰਦੀ ਹੈ। ਤੁਸੀਂ ਜਿਹੜੇ ਮਰਜ਼ੀ ਸਲਵਾਰਾਂ ਸਾਡੇ ਕੋਲੋਂ ਲਾ ਸਕਦੇ ਹੋ। ਦੇਖੋ ਇਹਦੇ ਨਾਲ ਬਲੂ ਵੀ ਮੈਚ ਕਰਦੀ ਹੈ। ਸਾਰੀਆਂ ਸਾਡੇ ਕੋਲੇ ਸਾਫ ਸਲਵਾਰਾਂ ਵੀ ਹੁੰਦੀਆਂ ਨੇ। ਇਹਦੇ ਨਾਲ ਇਹਦੇ ਨਾਲ ਇਹ ਵਾਲੀ ਵੀ ਮੈਚ ਕਰਦੀ ਹੈ ਜੀ, ਇਹਦੇ ਨਾਲ ਵੀ ਇਹ ਵਾਲੀ ਕਰਦੀ ਹੈ। ਇਹਦੇ ਨਾਲ ਦੇਖੋ ਆਹ ਕਿੰਨੀ ਸੋਹਣੀ ਲੱਗਦੀ ਹੈ ਸਲਵਾਰ। ਕਰੀਮ ਕਲਰ ਦਾ ਜਿਹੜੀ ਹੈਗੀ ਭੌਂ ਹੈਗੀ ਹੈ, ਬੇਸ ਜਿਹੜਾ ਹੈਗਾ ਸੂਟ ਦਾ ਕਰੀਮ ਕਲਰ ਦਾ ਹੈਗਾ। ਦੇਖੋ ਇਹਦੇ ਨਾਲ ਇਹ ਸਲਵਾਰ ਵੀ ਮੈਚ ਕਰਦੀ ਹੈ। ਤੁਸੀਂ ਜਿਹੜੀ ਮਰਜ਼ੀ ਸਲਵਾਰ ਲਾ ਸਕਦੇ ਹੋ। ਇਹਦੇ ਨਾਲ ਦੇਖੋ ਨਾਭੀ ਸਲਵਾਰ ਵੀ ਬਹੁਤ ਜ਼ਿਆਦਾ ਸੋਹਣੀ ਲੱਗੂ। ਇਹ ਸਲਵਾਰ ਉਦੋਂ ਵੀ ਜ਼ਿਆਦਾ ਵਧੀਆ ਲੱਗਦੀ ਹੈ। ਤੁਸੀਂ ਜਿਹੜੇ ਮਰਜ਼ੀ ਕਿਸੇ ਨਾਲ ਸਲਵਾਰਾਂ, ਜਿਵੇਂ ਇਹਦੇ ਨਾਲ ਇਹ ਵੀ ਸਲਵਾਰਾਂ ਦਾ ਜਿਹੜਾ ਕਈ ਵਾਰੀ ਕਿਸੇ ਭੈਣਾਂ ਕੋਲੇ ਐ ਹੁੰਦਾ ਵੀ ਸਲਵਾਰਾਂ ਪਈਆਂ ਵੀ ਹੁੰਦੀਆਂ ਹਨਾ, ਕੱਲੀ ਕਮੀਜ਼ ਲੈਣੀ ਹੁੰਦੀ ਹੈ, ਤਾਂ ਤੁਸੀਂ ਕੱਲੀ ਕਮੀਜ਼ ਵੀ ਸਾਡੇ ਕੋਲੋਂ ਖਰੀਦ ਸਕਦੇ ਹੋ ਜੀ। ਇਹ ਵਾਲਾ ਜਿਹੜਾ ਹੈਗਾ ਚਿਕਨ ਦੀ ਵੈਰਾਈਟੀ ਤੁਸੀਂ ਜਦੋਂ ਮਰਜ਼ੀ ਸਾਡੇ ਕੋਲੋਂ ਖਰੀਦ ਸਕਦੇ ਹੋ। ਤੇ ਬਾਕੀ ਆਪਣੇ ਕੋਲੇ ਇਹ ਵਾਲੇ ਸੂਟ ਆਏ ਨੇ ਜੀ, ਪਾਰਟੀ ਵੇਅਰ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਬੁਟੀਕ ਪੀਸ ਵਾਲੇ ਜਿਹੜੇ ਹੈਗੇ ਸੂਟ ਰਹਿਣਗੇ। ਆਹ ਦੇਖੋ ਪਿਓਰ ਕਾਟਨ ਐਨ ਵਧੀਆ ਵਾਲੀ ਜਿਹੜੀ ਹੈਗੀ ਕਾਟਨ ਲੱਗੀ ਹੋਈ ਹੈ ਇਹਨੂੰ, ਬਹੁਤ ਹੀ ਜ਼ਿਆਦਾ ਸੋਹਣੀ ਕਾਟਨ ਹੈ। ਆਹ ਦੇਖੋ ਇਹ ਵਾਲੀ ਜਿਹੜੀ ਹੈਗੀ ਕਾਟਨ ਦੇ ਕਮੀਜ਼ ਹੈਗੇ, ਨੀਚੇ ਦੇਖੋ ਸਾਰਾ ਮਾਡਲ ਵਾਲੇ ਜਿਹੜੇ ਹੈਗੇ ਪੀਸ ਹੈਗੇ ਨੇ। ਇਹ ਜਿਹੜੇ ਹੈਗੇ ਫੋਟੋ ਵਾਲੇ ਪੀਸ ਤਿਆਰ ਕਰਵਾਏ ਹੋਏ ਨੇਗੇ ਸਾਡੇ। ਆਹ ਦੇਖੋ ਆਹ ਤਾਂ ਘੇਰਾ ਬਣਿਆ ਹੋਇਆ ਜੀ, ਆਹ ਦੇਖੋ ਗਲਾ ਬਣਿਆ ਹੋਇਆ। ਜਿੱਦਾਂ ਹੁਣ ਟ੍ਰਾਇੰਗਲ ਸ਼ੇਪ ਦੇ ਹਨਾ ਗਲੇ ਦਾ ਬਹੁਤ ਜ਼ਿਆਦਾ ਜਿਹੜਾ ਹੈਗਾ ਟ੍ਰੈਂਡ 'ਚ ਚੱਲ ਰਿਹਾ ਹਨਾ ਚੌਰਸ ਗਲਾ, ਤੇ ਵਿੱਚ ਆਲੇ ਦੁਆਲੇ ਜਿਹੜਾ ਹੈਗਾ ਹੈਂਡ ਵਰਕ ਹੋਇਆ ਹੋਇਆ, ਵਿੱਚ ਥ੍ਰੈਡ ਵਰਕ ਹੋਇਆ ਹੈ, ਸਾਰੇ ਦੇ ਵਿੱਚ ਬੁੱਟੀਆਂ ਸਿੱਟੀਆਂ ਹੋਈਆਂ ਨੇ ਥ੍ਰੈਡ ਵਰਕ ਦੀਆਂ। ਇਹਦੇ ਸਲਵਾਰਾਂ ਦੇਖੋ ਇਸ ਤਰ੍ਹਾਂ ਦੀ ਸਲਵਾਰ ਮਿਲੂਗੀ। ਇਹ ਵਾਲੀ ਜਿਹੜੀ ਹੈਗੀ ਸਲਵਾਰ ਮਿਲ ਜੂਗੀ ਜੀ ਮੂਰੀ ਵਰਕ ਵਾਲੀ, ਮਸਲੀਨ ਦੀਆਂ ਸਲਵਾਰਾਂ ਲੱਗੀਆਂ ਹੋਈਆਂ ਨੇ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ। ਜਿਹੜਾ ਹੈਗਾ ਬਿਨਾਂ ਲਾਈਨਿੰਗ ਤੋਂ ਬਣ ਸਕਦਾ ਜੀ, ਜੇ ਤੁਸੀਂ ਬਣਾਉਣੇ, ਜੇ ਤੁਸੀਂ ਲਵਾਉਣਾ ਚਾਹੁੰਦੇ ਹੋ ਤਾਂ ਲਵਾ ਵੀ ਸਕਦੇ ਹੋ, ਤੁਹਾਡੀ ਚੋਇਸ ਹੈ। ਬਾਕੀ ਇਹ ਬਿਨਾਂ ਲਾਈਨਿੰਗ ਤੋਂ ਵੀ ਬਣ ਸਕਦਾ। ਦੇਖੋ ਇਹਦੇ ਦੁਪੱਟੇ ਵੀ ਬਹੁਤ ਜ਼ਿਆਦਾ ਸੋਹਣੇ ਦੁਪੱਟੇ ਨੇਗੇ। ਇਸ ਤਰ੍ਹਾਂ ਜਿਹੜਾ ਹੈਗਾ ਆਹ ਦੇਖੋ, ਬਹੁਤ ਜ਼ਿਆਦਾ ਸੋਹਣੇ ਜਿਹੜੇ ਹੈਗੇ ਇਹਦੇ ਦੁਪੱਟੇ ਤਿਆਰ ਕਰੇ ਹੋਏ ਨੇ, ਬਹੁਤ ਹੀ ਜ਼ਿਆਦਾ ਸੋਹਣੇ। ਜੇ ਆਪਾਂ ਡਾਈਆਂ ਵੀ ਕਰਵਾਉਣ ਜਾਂਦੇ ਹਾਂ ਤਾਂ ਵੀ ਇੰਨਾ ਜ਼ਿਆਦਾ ਜਿਹੜਾ ਹੈਗਾ ਮਹਿੰਗਾ ਪੈ ਜਾਂਦਾ ਦੁਪੱਟਾ। ਦੇਖੋ, ਇਹਦੇ ਤੇ ਲੈਸਾਂ ਵੀ ਲੱਗੀਆਂ ਹੋਈਆਂ ਨੇ, ਬਹੁਤ ਸੋਹਣੀਆਂ ਜਿਹੜੀਆਂ ਹੈਗੀਆਂ ਲੈਸਾਂ ਨਾਲ ਤਿਆਰ ਕਰਿਆ ਹੋਇਆ, ਸੇਮ ਵਰਕ ਕਰਿਆ ਹੋਇਆ ਮੂਹਰੀਆਂ ਦੇ ਉੱਤੇ। ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਖਰੀਦ ਸਕਦੇ ਹੋ। ਇਹਦੇ ਕਲਰ ਮੈਂ ਤੁਹਾਨੂੰ ਚੈੱਕ ਕਰਵਾ ਦਾਂਗੀ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਆਏ ਸੀਗੇ, ਇੱਕ ਕਲਰ ਜਿਹੜਾ ਹੈਗਾ ਆਪਣਾ ਸੇਲ ਹੋ ਗਿਆ, ਹੁਣ ਆਪਣੇ ਕੋਲੇ ਤਿੰਨ ਕਲਰ ਹੈਗੇ ਆ। ਬਹੁਤ ਹੀ ਸੋਹਣੇ ਕਲਰ ਨੇ, ਲਾਈਟ ਕਲਰ ਤੇ ਡਾਰਕ ਕਲਰ ਹੀ ਆਏ ਸੀਗੇ, ਦੋ ਲਾਈਟ ਸੀਗੇ, ਦੋ ਡਾਰਕ ਸੀਗੇ। ਆਹ ਦੇਖੋ, ਇਹਦਾ ਵੀ ਬਹੁਤ ਸੋਹਣਾ ਪਿਆਰਾ ਕਲਰ ਹੈ। ਆਹ ਦੇਖੋ, ਇਹਦਾ ਵੀ ਬਹੁਤ ਸੋਹਣਾ ਪਿਆਰਾ ਕਲਰ ਹੈ, ਇਹ ਵੀ ਬਹੁਤ ਸੋਹਣਾ ਕਲਰ ਹੈ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਦੇ ਵਿੱਚ ਜਿਹੜੇ ਹੈਗੇ ਸੂਟ ਆਪਣੇ ਕੋਲੇ ਆਏ ਨੇ ਜੀ। ਤੁਸੀਂ ਇਹ ਸੂਟ ਜਿਹੜੇ ਹੈਗੇ ਸਾਡੇ ਕੋਲੋਂ ਜਦੋਂ ਮਰਜ਼ੀ ਆ ਕੇ ਖਰੀਦ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੀ ਬਹੁਤ ਜ਼ਿਆਦਾ ਸੋਹਣਾ, ਬੇਸ ਜਿਹੜਾ ਹੈਗਾ ਬਹੁਤ ਸੋਹਣਾ ਜੀ। ਬਾਕੀ ਆਪਣੇ ਕੋਲੇ ਜਿੰਨਾ ਕੁ ਕੱਪੜਾ ਰੋਜ਼ ਦੀ ਰੋਜ਼ ਆਉਂਦਾ, ਆਪਾਂ ਹਨਾ ਵੀਡੀਓ ਅਪਲੋਡ ਕਰਦੇ ਨੇ। ਆਪਣੇ ਕੋਲੇ ਹਰ ਇੱਕ ਤਰ੍ਹਾਂ ਦੇ ਦੁਪੱਟੇ ਹੁੰਦੇ ਆ, ਤੇ ਜਿੱਦਾਂ ਇਹ ਵਾਲੇ ਦੁਪੱਟੇ ਆ ਗਏ, ਪਲੇਨ ਦੁਪੱਟੇ ਵੀ ਹੁੰਦੇ ਆ। ਇੱਕ ਆਪਾਂ ਖੋਲ ਕੇ ਦਿਖਾ ਦਾਂਗੇ ਤੁਹਾਨੂੰ। ਆ ਦੇਖੋ ਵੀ ਜਿੱਦਾਂ ਦੇ ਆਪਣੇ ਕੋਲ ਦੁਪੱਟੇ ਆ। ਜਿੱਦਾਂ ਇਹ ਦੁਪੱਟਾ ਦੇਖੋ, ਇਹ ਛੋਟਾ ਦੁਪੱਟਾ ਅੱਸੀ ਕੁ ਰੁਪਏ ਦਾ ਦੁਪੱਟਾ ਹੁੰਦਾ। ਆਹ ਦੇਖੋ, ਥੋੜਾ ਛੋਟਾ ਹੁੰਦਾ ਇਹ। ਆਪਣੇ ਕੋਲੇ ਅੱਸੀ ਅੱਸੀ ਰੁਪਏ ਤੋਂ ਦੁਪੱਟਾ ਸਟਾਰਟ ਹੋ ਜਾਂਦਾ। ਤੁਸੀਂ ਜਿਹੜਾ ਹੈਗਾ ਪਲੇਨ ਵੀ ਲੈ ਸਕਦੇ ਹੋ, ਇਹਦੇ 'ਚ ਪ੍ਰਿੰਟ ਵੀ ਲੈ ਸਕਦੇ ਹੋ। ਬਾਕੀ ਸੌ ਕੁ ਰੁਪਏ ਦਾ ਦੁਪੱਟਾ ਇਹ ਆ ਜਾਂਦਾ ਜੀ, ਤੁਸੀਂ ਇਹ ਸੂਟਾਂ ਨਾਲ ਮਿਲਾ ਕੇ ਲੈ ਸਕਦੇ ਹੋ। ਇਹ ਇਸ ਤੋਂ ਥੋੜ੍ਹਾ ਜਿਹਾ ਬੜਾ ਹੁੰਦਾ, ਦੁਪੱਟਾ ਵੀ ਵਧੀਆ। ਇਹਦੇ 'ਚ ਲਾਈਟ ਡਾਰਕ ਤੁਹਾਨੂੰ ਕਲਰ ਮਿਲ ਜਾਣਗੇ। ਆ ਦੇਖੋ, ਇਹ ਵੱਡਾ ਦੁਪੱਟਾ ਪੂਰਾ, ਇਹਦਾ ਪਣਾ ਵੀ ਚੌੜਾ ਥੋੜ੍ਹਾ ਜਿਹਾ। ਤੇ ਬਾਕੀ ਮਸਲੀਨ ਦੇ ਦੁਪੱਟੇ ਮਿਲ ਜਾਣਗੇ ਤੁਹਾਨੂੰ ਸਾਡੇ ਕੋਲੋਂ, ਹਨਾ। ਕੋਟਨ ਦੇ ਸੂਟ, ਮਸਲੀਨ ਦੇ ਸੂਟ, ਜਿਹੜੇ ਮਰਜ਼ੀ ਤੁਸੀਂ। ਆ ਦੇਖੋ, ਆਹ ਸਾਰੇ ਦੁਪੱਟੇ ਹੀ ਪਏ ਆ ਪਲੇਨ। ਆ ਦੇਖੋ, ਸਾਰੇ ਰੰਗ ਨੇ ਆਪਣੇ ਕੋਲੇ, ਜਿਹੜਾ ਮਰਜ਼ੀ ਤੁਸੀਂ ਰੰਗ, ਲਾਈਟ ਡਾਰਕ ਸਾਰੇ ਕਲਰ ਹੁੰਦੇ ਆ ਜੀ। ਆ ਦੇਖੋ, ਪ੍ਰਿੰਟ ਵੀ ਹੁੰਦੇ ਆ। ਮੈਂ ਤੁਹਾਨੂੰ ਇੱਕ ਦੁਪੱਟਾ ਪ੍ਰਿੰਟ ਵਾਲਾ ਵੀ ਆਪਾਂ ਖੋਲ੍ਹ ਕੇ ਦਿਖਾਵਾਂਗੇ। ਆਪਣੇ ਕੋਲੇ ਪ੍ਰਿੰਟਡ ਦੁਪੱਟੇ ਵੀ ਹੁੰਦੇ ਆ, ਹਨਾ। ਆਹ ਦੇਖੋ, ਇਸ ਤਰ੍ਹਾਂ ਦੇ ਜਿਹੜੇ ਹੈਗੇ ਕਿੰਨੇ ਸੋਹਣੇ ਫੁੱਲ ਸਾਈਜ਼ ਦੇ ਪੂਰੇ ਵਧੀਆ ਦੁਪੱਟੇ ਨੇ। ਸੌ ਰੁਪਏ ਦਾ ਦੁਪੱਟਾ ਰਹੂਗਾ ਜੀ, ਇਹ ਸੌ ਸੌ ਰੁਪਏ ਦੇ ਦੁਪੱਟੇ ਰਹਿਣਗੇ। ਬਾਕੀ ਆਪਣੇ ਕੋਲੇ ਆ ਦੇਖੋ, ਇਸ ਤਰ੍ਹਾਂ ਜਿਹੜੇ ਪੂਰੇ ਵੱਡੇ ਡੇਢ ਸੌ ਦਾ ਦੁਪੱਟਾ, ਇਹ ਲੀਲਣ ਦੇ ਦੁਪੱਟੇ ਨੇ, ਪਿਓਰ ਲੀਲਣ ਦੇ ਦੁਪੱਟੇ ਨੇ, ਇਹ ਵੀ ਆਪਣੇ ਕੋਲੇ ਹੁੰਦੇ ਆ। ਇਹ ਪੂਰਾ ਜਿਹੜਾ ਹੈਗਾ ਜਿਵੇਂ ਆਪਾਂ ਕਹਿ ਦਈਏ ਵਧੀਆ ਵਾਲਾ, ਹਨਾ, ਲੀਲਣ ਦੇ ਆਪਣੇ ਕੋਲੇ ਸੌ ਸੌ ਰੁਪਏ ਵਾਲੇ ਵੀ ਹੁੰਦੇ ਨੇ। ਜਿੱਦਾਂ ਇਹ ਦੁਪੱਟੇ ਆ ਗਏ ਸੌ ਰੁਪਏ ਵਾਲੇ, ਇਹ ਵਾਲੇ ਦੁਪੱਟੇ ਸੌ ਸੌ ਰੁਪਏ ਦੇ ਨੇ ਜੀ। ਇਹ ਵੀ ਵੱਡਾ ਸਾਈਜ਼ ਹੀ ਹੁੰਦਾ ਦੁਪੱਟਿਆਂ ਦਾ, ਥੋੜ੍ਹਾ ਥੋੜ੍ਹਾ ਜਿੱਦਾਂ ਜਿੱਦਾਂ ਕੱਪੜਾ ਇਹਦਾ ਹਨਾ ਮਾੜਾ ਮੋਟਾ ਫਰਕ ਹੁੰਦਾ, ਉੱਦਾਂ ਦਾ ਹੀ ਜਿਹੜਾ ਹੈਗਾ ਦੁਪੱਟੇ ਦਾ ਵੀ ਫਰਕ ਹੁੰਦਾ ਹੈ।
ਬਾਕੀ ਆਪਾਂ ਤੁਹਾਨੂੰ ਇੱਕ ਵਾਰੀ ਆਪਣਾ ਐਡਰੈਸ ਫਿਰ ਜ਼ਰੂਰ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri Barnala road ਦੇ ਉੱਪਰ ਹੈ ਜੀ, ਕੱਕੜਵਾਲ ਬਾਈਪਾਸ ਦੇ ਉੱਤੇ। ਜਦੋਂ ਮਰਜ਼ੀ ਤੁਸੀਂ ਜਿਹੜਾ ਹੈਗਾ ਸਾਡੇ ਕੋਲੇ ਆ ਕੇ ਕੱਪੜਾ ਖਰੀਦ ਸਕਦੇ ਹੋ। ਆਪਣੇ ਕੋਲੇ ਸਾਢੇ ਕੁ ਤਿੰਨ ਸੌ ਰੁਪਏ ਤੋਂ ਜਿਹੜਾ ਹੈਗਾ ਸੂਟ ਦਾ ਰੇਟ ਸ਼ੁਰੂ ਹੋ ਜਾਂਦਾ ਹੈ ਨਾ ਕੋਟਨ ਦੇ ਸੂਟਾਂ ਦਾ। ਤੁਸੀਂ ਜਿਹੜੇ ਮਰਜ਼ੀ ਸਾਡੇ ਕੋਲੋਂ ਜਿੰਨੇ ਮਰਜ਼ੀ ਰੇਟ ਉੱਪਰ ਤੱਕ ਕੱਪੜਾ ਖਰੀਦ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਆਪਣੇ ਕੋਲੇ ਮਹਿੰਗੇ ਹੀ ਕੱਪੜੇ ਨੇ। ਕੈਮਰਿਕ ਦੇ ਸੂਟ ਵਧੀਆ ਸਾਢੇ ਚਾਰ ਸੌ 'ਚ ਪੂਰਾ ਵਧੀਆ ਕੈਮਰਿਕ ਦਾ ਸੂਟ ਜਿਹੜਾ ਹੈਗਾ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ ਜੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਬਾਕੀ ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਟੂਡੈਂਟਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਸਿਲਾਈ ਦੀ। ਬਹੁਤ ਸੋਹਣਾ ਜਿਹੜਾ ਹੈਗਾ ਬੱਚੇ ਕੰਮ ਸਿੱਖ ਰਹੇ ਆ ਤੇ ਬਹੁਤ ਬੱਚੇ ਆਪਣੇ ਕੋਲੇ ਕੰਮ ਸਿੱਖ ਕੇ ਚਲੇ ਗਏ। ਤੇ ਜੇ ਕਿਸੇ ਵੀ ਬੱਚੇ ਨੇ ਆਪਣੇ ਕੋਲੇ ਸਿਲਾਈ ਸਿੱਖਣ ਲੱਗਣਾ ਤਾਂ ਸਾਡੇ ਕੋਲੇ ਲੱਗ ਸਕਦਾ ਜੀ। ਜੇ ਕੋਈ ਕਈ ਵਾਰੀ ਐ ਹੁੰਦਾ ਹੈ ਨਾ ਵੀ ਇੰਨੀ ਅਸੀਂ ਫੀਸ ਨਹੀਂ ਦੇ ਸਕਦੇ, ਜਾਂ ਕਈ ਵਾਰੀ ਚਲੋ ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ ਹਨਾ, ਕਿਉਂਕਿ ਜੇ ਕਈ ਵਾਰੀ ਕੋਈ ਬੱਚਾ ਐਵੇਂ ਦਾ ਵੀ ਹੈਗਾ ਜੀ ਹਨਾ ਵੀ ਚਲੋ ਲੋੜਵੰਦ ਪਰਿਵਾਰ ਹੈਗਾ, ਬੱਚਾ ਵਧੀਆ ਕੰਮ ਕਰਨ ਵਾਲਾ ਹੈ ਨਾ, ਵੀ ਇੰਨੀ ਅਸੀਂ ਫੀਸ ਨਹੀਂ ਦੇ ਸਕਦੇ, ਤੇ ਉਹ ਵੀ ਜਿਹੜਾ ਹੈਗਾ ਕੋਈ ਵੀ ਉਹਨਾਂ ਦਾ ਪਰਿਵਾਰ ਦਾ ਮੈਂਬਰ ਸਾਡੇ ਨਾਲ ਆ ਕੇ ਬੈਠ ਕੇ ਗੱਲ ਕਰ ਸਕਦਾ ਹੈ ਨਾ। ਜਾਂ ਕੋਈ ਬੱਚਾ ਸਿੱਖਣਾ ਚਾਹੁੰਦਾ, ਉਹਨੂੰ ਅੰਦਰੋਂ ਹੈਗਾ ਕਿ ਮੈਂ ਸਿਲਾਈ ਸਿੱਖਣੀ ਹੈ ਪਰ ਫੀਸ ਨਹੀਂ ਦੇ ਸਕਦੇ ਹੈ ਨਾ, ਉਹ ਮੇਰੇ ਨਾਲ ਬਹਿ ਕੇ ਗੱਲ ਕਰ ਸਕਦੇ ਆ ਜੀ। ਕੋਈ ਗੱਲ ਨਹੀਂ, ਜੇ ਪਰਮਾਤਮਾ ਨੇ ਆਪਾਂ ਨੂੰ ਹੈ ਨਾ ਰੁਜ਼ਗਾਰ ਬਖਸ਼ਿਆ, ਕੋਈ ਗੁਣ ਬਖਸ਼ਿਆ, ਹੁਨਰ ਬਖਸ਼ਿਆ, ਤਾਂ ਆਪਾਂ ਵੀ ਜਿਹੜਾ ਹੈਗਾ, ਤੇ ਪੈਸਾ ਤਾਂ ਸਾਰੀ ਉਮਰ ਹੀ ਕਰਾ ਕਮਾਉਣਾ ਹੈ ਨਾ। ਜੇ ਕਿਸੇ ਦਾ ਭਲਾ ਹੋ ਜੇ ਉਹਦੇ ਵਰਗੀ ਜਿਹੜੀ ਹੈਗੀ ਰੀਸ ਨਹੀਂ ਹੁੰਦੀ ਹੈਗੀ ਕਦੇ ਵੀ। ਆਪਦੀ ਜ਼ਿੰਦਗੀ ਦੇ ਵਿੱਚ ਮਾੜਾ ਮੋਟਾ ਜਿਹੜਾ ਹੈਗਾ ਆਪਾਂ ਨੂੰ ਇਹ ਕੰਮ ਵੀ ਜ਼ਰੂਰੀ ਕਰਨੇ ਚਾਹੀਦੇ ਨੇ ਹੈ ਨਾ। ਤੇ ਜੇ ਕੋਈ ਨਹੀਂ ਵੀ ਬੱਚਾ ਫੀਸ ਦੇ ਸਕਦਾ, ਉਹ ਸਾਡੇ ਨਾਲ ਆ ਕੇ ਗੱਲ ਕਰ ਸਕਦਾ, ਤੇ ਆਪਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਕੰਮ ਜ਼ਰੂਰ ਸਿਖਾਵਾਂਗੇ, ਬੈਠ ਕੇ ਗੱਲ ਕਰ ਸਕਦਾ ਜੀ। ਚਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।